ਮੇਰੇ ਵੀਰੋ ਅੱਜ ਹਲਕਾ ਮਜੀਠਾ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆਏ ਤੇ ਬੇਤੁਕੀਆਂ ਗੱਲਾਂ ਜਿਹੜੀਆਂ ਰੋਜ਼ ਪੰਜਾਬ ਦੇ ਵਿੱਚ ਉਹ ਕਰਦੇ ਨੇ ਜਿਹਦੇ ਹਲਕੇ ਦੇ ਵਿੱਚ ਜਾਂਦੇ ਨੇ ਉੱਥੇ ਜਾ ਕੇ ਮੈਂ ਇਹ ਕਰ ਦੂੰ ਮੈਂ ਉਹ ਕਰ ਦੂੰ ਮੈਂ ਫਲਾਣ ਕਰ ਦੂੰ ਮੈਂ ਢੀਮ ਕਰ ਦੂੰ ਪਤਾ ਨਹੀਂ ਆਪਣੇ ਆਪ ਨੂੰ ਕਿੱਡਾ ਕਰਨਾਡੂ ਖਾਂ ਸਮਝਦਾ ਹੈ ਮੈਂ ਕਹਿਣਾ ਨਹੀਂ ਚਾਹੁੰਦਾ ਮੈਂ ਇਹਨਾਂ ਦਾ ਸਤਿਕਾਰ ਕਰਦਾ ਹਾਂ ਪਰ ਜਿਹੜੀਆਂ ਇਹ ਗੱਲਾਂ ਜਿਹੜੀਆਂ ਨਜਾਇਜ਼ੀਆਂ ਕਰਕੇ ਕਹੇ ਨਾ ਮੈਨੂੰ ਉਹਨਾਂ ਗੱਲਾਂ ਤੋਂ ਗੁੱਸਾ ਆਇਆ ਪਹਿਲੀ ਤੇ ਗੱਲ ਤੁਸੀਂ ਰਹੀ ਹੋਈ ਪਾਰਟੀ ਦੇ ਪ੍ਰਧਾਨ ਜੇ ਹੁਣ ਜੇ ਬੰਦਿਆਂ ਵਾਲੀ ਗੱਲ ਹੈ ਤਾਂ ਉਹਨਾਂ ਨੇ ਇੱਕ ਦਿਨ ਦਾ ਜਵਾਬ ਜ਼ਰੂਰ ਦਿਓ ਉਹ ਹਿੰਦੂ ਸੋਮੇ ਤੁਹਾਨੂੰ ਫੋਨ ਕਿਦਾਂ ਕੀਤਾ ਜੀ ਤੁਸੀਂ ਮੈਨੂੰ ਪਿਛਲੇ ਸਾਲ ਫੋਨ ਕੀਤਾ ਕਿ ਮੇਰੀ ਲੜਕੀ ਦੇ ਵਿਆਹ ਤੇ ਆਈ ਤੇ ਮੈਂ ਤੁਹਾਡੀ ਲੜਕੀ ਦੇ ਵਿਆਹ ਤੇ ਗਿਆ ਹਾਂ ਤੁਹਾਡੀ ਤੇ ਸੜੀ ਤੇਜ ਕੋ ਫਰਕ ਨਹੀਂ ਚਲੋ ਤੁਹਾਨੂੰ ਥੋੜਾ ਜਿਆ ਬੋਲਣ ਚ ਨਹੀਂ ਬੜਾ ਤੁਸੀਂ ਚੰਗਾ ਬੋਲਣ ਚ ਵਿਸ਼ਵਾਸ ਨਹੀਂ ਰੱਖਦੇ ਤਾਈਂ ਤੇ ਤੁਹਾਨੂੰ ਰੱਬ ਨੇ ਸਜ਼ਾ ਦਿੱਤੀ ਹੈ ਨਹੀਂ ਤੇ 10 ਸਾਲ ਤੁਹਾਡੀ ਸਰਕਾਰ ਰਹੀ ਹੋਵੇ ਪੰਜਾਬ ਦੇ ਵਿੱਚ ਤੇ ਤੁਹਾਡਾ ਆ ਹਸ਼ਰ ਹੋ ਜਾਏ ਅੱਜ ਤੁਸੀਂ ਮਜੀਠੇ ਰੈਲੀ ਕਰਨੇ ਤੁਹਾਡੇ ਕੋਲ 1000 ਬੰਦਾ ਨਹੀਂ ਇਕੱਠਾ ਹੋਇਆ ਜਿੱਥੇ ਇਥੇ 10-10 ਹਜ਼ਾਰ ਦੇ ਇਕੱਠ ਹੁੰਦੇ ਰਹਿ ਤੇ ਬਾਦਲ ਸਾਹਿਬ ਇਹ ਗੱਲਾਂ ਜਿਹੜੀਆਂ ਨਾ ਤੁਸੀਂ ਇੱਕ ਜੁਮੇਹਾਰ ਜੇ ਤੁਸੀਂ ਅਮਰਧਾਰੀ ਸੇਖੋ ਤੁਸੀਂ ਝੂਠ ਬੋਲਣ ਲੱਗਿਆ ਪਹਿਲਾਂ ਵੇਖੋ ਇਹ ਝੂਠ ਤੁਸੀਂ ਬਹੁਤ ਬੋਲਤੇ ਜਦੋਂ ਬੇਅਦਬੀ ਹੋਈਆਂ ਤੁਸੀਂ ਰੱਜ ਕੇ ਝੂਠ ਬੋਲਿਆ ਜਦੋਂ 328 ਰੁਪਏ ਨਾ ਲੱਭੇ ਤੁਸੀਂ ਰੱਜ ਕੇ ਝੂਠ ਬੋਲਿਆ ਤੇ ਤੁਹਾਡੋਂ ਲੋਕ ਬੜੀ ਚੰਗੀ ਤਰ੍ਹਾਂ ਜਾਣ ਚੁੱਕੇ ਆ ਜੇ ਤੁਸੀਂ ਐਡੇ ਇੱਕ ਪੰਥਕ ਪ੍ਰਧਾਨ ਖਵਾਉਣ ਵਾਲੇ ਤੇ ਤੁਸੀਂ ਮੈਨੂੰ ਦੱਸੋ ਤੈਨ ਤੋਂ 328 ਰੁਪਏ ਦੇ ਕੀਤਾ ਕੀ ਜੇ ਸਾਡੀ ਸਰਕਾਰ ਨੇ ਉਹਨਾਂ ਬੰਦਿਆਂ ਦੇ ਖਿਲਾਫ ਪਰਚੇ ਦਰਜ ਕੀਤੇ ਤੇ ਅੱਜ ਲੋਕ ਰਾਤੀ ਮੇਰੇ ਨਾਲ ਇੱਕ ਪਰਿਵਾਰ ਸਰਦਾਰ ਮੱਖਣ ਸਿੰਘ ਮੈਨੂੰ ਲੱਗਦਾ ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ ਸਰਦਾਰ ਮੱਖਣ ਸਿੰਘ ਮਤੇয়াল ਕੌਣ ਸੀ ਜਿ ਤੁਸੀਂ ਆਪਣੇ ਆਪ ਨੂੰ ਬਹੁਤ ਵੱਡੇ ਕਾਂਦੀ ਦਲ ਦੇ ਪ੍ਰਧਾਨ ਹੋਉਂਦੇ ਜੀ ਉਹਦਾ ਪਰਿਵਾਰ 7200 ਤੋਂ ਦਲਜੀਤ ਤੋਂ ਇਸ ਕਰਕੇ ਮਰਨਾ ਸ਼ਾਮਲ ਹੋ ਗਿਆ ਭਈ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡਾ ਦਿਲ ਜਿੱਤ ਲਿਆ 328 ਰੁਪਏ ਦੇ ਤਾਂ ਤੋਂ ਹੀ ਕੈਪਟਨ ਮਰੀਂਦਰ ਸਿੰਘ ਦੇ ਨਾਮ ਨਾਲ ਕੇ ਸਿੱਟਾ ਬਣਾਈ ਗਏ ਤੇ ਰਫਾ ਦਫਾ ਕਰੀ ਗਏ ਤੁਸੀਂ ਕੀ ਕੀਤਾ ਜੀ ਦੂਜੀ ਗੱਲ ਤੁਸੀਂ ਗੱਲ ਕਰਕੇ ਗਏ ਮੈਨੂੰ ਕਹ ਜੀ ਇਹ ਸਕੂਟਰ ਤੇ ਆਇਆ ਸੀ ਮੇਰਾ ਵੀਰ ਵੇਖੋ ਜਦੋਂ ਤੁਸੀਂ ਵੀ ਜਮੇ ਤੁਸੀਂ ਸਿੱਦਾ ਸਕੂਟਰ ਤੇ ਨਹੀਂ ਜਾਂ ਗੱਡੀ ਤੇ ਜਾਂ ਜਹਾਜ਼ ਤੇ ਨਹੀਂ ਜਮੇ ਜਮੇ ਸਾਰੇ ਇਹ ਧਰਤੀ ਤੇ ਹੀ ਆ ਅਸੀਂ ਧਰਤੀ ਤੋਂ ਪੈਦਾ ਹੋਏ ਹੌਲੀ ਹੌਲੀ ਕੋਈ ਸਾਈਕਲ ਤੋਂ ਉੱਠਿਆ ਕੋਈ ਸਕੂਟਰ ਤੇ ਆਇਆ ਕੋਈ ਟਰੈਕਟਰ ਤੇ ਆਇਆ ਕੋਈ ਗੱਡੀ ਤੇ ਆਇਆ ਕੋਈ ਜਹਾਜ਼ਾਂ ਤੇ ਚੜ ਗਿਆ ਤੇ ਤੁਸੀਂ ਆਪਣੇ ਆਪ ਨੂੰ ਕਿੱਡੇ ਕਫਾਨੇ ਖਾ ਸਮਝਦੇ ਹੋ ਜਦੋਂ 2004 ਦੇ ਵਿੱਚ ਜਦੋਂ ਕਰਨ ਭਰਾੜ ਦੇ ਨਾਲ ਤੁਸੀਂ ਇਲੈਕਸ਼ਨ ਲੜੀ ਆ ਤਲਵੀਰ ਸਿੰਘ ਗਿੱਲ ਤੁਹਾਡੀ ਇਲੈਕਸ਼ਨ ਦੇ ਵਿੱਚ ਉੱਥੇ ਸੀਗਾ ਮੁਕਸਰ ਮੈਂ ਤੁਹਾਡੇ ਘਰ ਗਿਆ ਤੁਹਾਡੇ ਘਰ ਦੇ ਜਿਹੜੇ ਕਮਰੇ ਚ ਡਰਾਈਵਿੰਗ ਰੂਮ ਦੇ ਵਿੱਚ ਡਾਈਨਿੰਗ ਟੇਬਲ ਲੱਗਾ ਹੁੰਦਾ ਸੀ ਤੇ ਤੁਹਾਡੀ ਜਿਹੜੀ ਛੱਤ ਨਾਲ ਐਡੇ ਐਡੇ ਖੇਪੜੂ ਤੁਹਾਡੇਗੇ ਸੀਗੇ ਜੇ 2004 ਦੀਆਂ ਗੱਲਾਂ ਕਰਦਾ 2007 ਚ ਤੁਹਾਡੀ ਇਲੈਕਸ਼ਨ ਆ ਗਈ ਬਾਅਦ ਚ ਸਰਕਾਰ ਆ ਗਈ 10 ਸਾਲ ਤੁਸੀਂ ਮੈਂ ਕਹਿਣਾ ਨਹੀਂ ਚਾਹੁੰਦਾ ਜੋ ਤੁਸੀਂ ਲੁੱਟਿਆ ਕੁੱਟਿਆ ਉਦੋਂ ਬਾਅਦ ਤੁਹਾਡੇ ਬਾਦਲ ਮਹਿਲ ਬਣ ਗਏ ਤੁਹਾਡੇ ਚੰਡੀਗੜ੍ਹ ਮਹਿਲ ਬਣ ਗਏ ਤੁਹਾਡੇ ਸੁਖ ਵਿਲੇ ਬਣ ਗਏ ਤੁਹਾਡੀਆਂ ਗੜਗਾਓਂ ਕੋਠੀਆਂ ਪੈ ਗਈਆਂ ਬਦਲ ਸਾਹਿਬ ਇਹੋ ਜੀਆਂ ਗੱਲਾਂ ਸੋਚਣ ਤੋਂ ਪਹਿਲਾਂ ਨਾ ਗੱਲ ਕਰਨ ਤੋਂ ਪਹਿਲਾਂ ਗੱਲ ਸੋਚਿਆ ਕਰੋ ਕਿ ਗੱਲ ਕਿੱਧਰ ਨੂੰ ਜਾਊਗੀ ਤੁਸੀਂ ਸਾਨੂੰ ਸਕੂਟਰ ਤੇ ਦੱਸਦੇ ਤੁਸੀਂ ਕੀ ਸੀਗੇ ਪਹਿਲਾਂ ਤੀਜੀ ਗੱਲ ਤੁਸੀਂ ਮੈਨੂੰ ਇਹ ਗੱਲ ਕਹੀ ਕਿ ਇਹੋ ਹੀ ਪੁਲਿਸ ਤੈਨੂੰ ਘਰੋਂ ਚੁੱਕ ਕੇ ਲੈ ਕੇ ਜਾਊਗੀ ਬੱਲੇ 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 ਚਿਕਾਉਣਾ ਕਿੰਨੇ ਤੁਸੀਂ ਨਾ ਤੁਹਾਡੀ ਕਦੇ ਕਹੇ ਨੇ ਸੋਨੀ ਨਾ ਤੁਹਾਡਾ ਸਮਾਂ ਆਉਣਾ ਤੁਸੀਂ ਰੱਬ ਦੇ ਧੱਕੇ ਹੋ ਤੁਸੀਂ ਰੱਬ ਦੇ ਧੱਕੇ ਰੱਬ ਦੇ ਧੱਕੇ ਦਾ ਕਦੀ ਸਮਾਂ ਨਹੀਂ ਆਉਂਦਾ ਲੋ ਓਦਾਂ ਕਦੇ ਉਨੀ ਕੀ ਕੋਈ ਕਸਰ ਹੋ ਜੇ ਤਾਂ ਸ਼ਾਇਦ ਸਮਾਂ ਆ ਸਕਦਾ ਤੇ ਜਿਹੜੀਆਂ ਪੁਲਸਾਂ ਦੀ ਤੁਸੀਂ ਗੱਲ ਕਰਦੇ ਹੋ ਤੁਸੀਂ ਇੱਕ ਡੀਐਸਪੀ ਨੂੰ ਦਬਕੇ ਮਾਰ ਕੇ ਗਏ ਹੋ ਤੁਸੀਂ ਇੱਕ ਜਨਾਨੀ ਐਸਐਸਪੀ ਦਾ ਗੱਲ ਗੱਲ ਕੀਤੀ ਸਾੜਨਾ ਪੰਗੇ ਲੈਂਦੀ ਤੁਸੀਂ ਕਾਲੀ ਦਲ ਦੇ ਪ੍ਰਧਾਨ ਹੋ ਇੱਕ ਲੇਡੀ ਨੂੰ ਲਫਜ਼ ਬੋਲਣ ਲੱਗਿਆ ਪਹਿਲਾਂ ਸੋਚ ਲਿਆ ਕਰੋ ਕਿ ਜਨਾਨੀਆਂ ਸਾੜਨਾ ਪੰਗੇ ਲੈਂਦੀ ਇਹ ਗੱਲਾਂ ਛੋਬਾ ਦਿੰਦੀਆਂ ਸਾਡੇ ਹਲਕੇ ਦੇ ਵਿੱਚ ਕਿ ਜਨਾਨੀ ਐਮਐਲਏ ਉਹ ਅਸੀਂ ਉਹਨੂੰ ਭੈਣ ਕਹਿ ਕੇ ਪਰਚਾਈ ਕਹਿ ਕੇ ਬੋਲਦੇ ਆ ਅਸੀਂ ਤੇਰੀ ਕਦੀ ਇਹੋ ਜਿਹੇ ਲਫਜ਼ ਬੋਲਦੇ ਕੋਈ ਐ ਕਰਦੀ ਹੋ ਜੇ ਕਰਦੀ ਬਹੁਤ ਕੁਝ ਕਰਦੇ ਆਂ ਹਿੰਦੀ ਨਹੀਂ ਬੋਲਦੇ ਅਸੀਂ ਇਹਨੇ ਕਿ ਨਹੀਂ ਭਾਈ ਲੋਕ ਸਭ ਕੁਝ ਜਾਣਦੇ ਆ ਬਾਦਲ ਸਾਹਿਬ ਇਹਨਾਂ ਗੱਲਾਂ ਦੇ ਨਾਲ ਥੋੜਾ ਜਿਹਾ ਖਾਸ ਧਿਆਨ ਰੱਖਿਆ ਕਰੋ ਬੇ ਬੋਲਣ ਤੋਂ ਪਹਿਲਾਂ ਆ ਵਾਚ ਲਿਆ ਕਰੋ ਰਹੀ ਗੱਲ ਮੈਂ ਤੁਹਾਨੂੰ ਅੱਜ ਦੱਸ ਦਵਾਂ ਤਲਵੀਰ ਸਿੰਘ ਗਿੱਲ ਹਲਕਾ ਮਜੀਠਾ ਦੇ ਵਿੱਚ ਫਿਰ ਰਿਹਾ ਹਲਕਾ ਮਜੀਠਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਦੀ ਨੇਰੀ ਆ ਬਾਦਲ ਸਾਹਿਬ ਤੁਹਾਡੇ ਤੋਂ ਇਹੋ ਵੱਡਾ ਤੁਹਾਨੂੰ ਕੋ ਲੀਡਰ ਨਹੀਂ ਰਹਿ ਗਿਆ ਤੁਹਾਡੇ ਤੋਂ ਵੱਡਾ ਤੇ ਇਹਨਾਂ ਤੋਂ ਕੋਈ ਕੋਈ ਲੀਡਰ ਨਹੀਂ ਤੁਸੀਂ ਆਏ ਹੋ ਅੱਜ ਆ ਲੋ ਅੱਜ ਨਾ 14 ਤਰੀਕ ਨੂੰ ਲੋਕਾਂ ਵੋਟਾਂ ਪੜੀਆਂ 17 ਨਤੀਜਾ ਨਾ ਇਹ ਹੁਣ ਰੱਬ ਦੱਸੂਗਾ ਇਹ ਚਪੇੜ ਤਲਵੀਰ ਸੋਦੇ ਮੋਹ ਦੇ ਵਜਦੀ ਆ ਕਿ ਚਪੇੜ ਸੁਖਵੀਰ ਸਿੰਘ ਬਾਦਲ ਦੇ ਮੋਹ ਦੇ ਵਜਦੀ ਆ ਤੁਸੀਂ ਸਪੈਸ਼ਲ ਮੁਜੀਠੇ ਦੇ ਵਿੱਚ ਆ ਕਿ ਹੁਣ ਰੱਬ ਦੱਸੋ ਰਹੀ ਗੱਲ ਤੁਸੀਂ ਕਹੇ ਕਹਿੰਦੇ ਜੇ ਕਿ ਮੈਂ ਤਲਵੀਰ ਨੂੰ ਕਦੀ ਉਹ ਭਰਾਵਾ ਤੇਰੀ ਪਾਰਟੀ ਚ ਆਉਣਾ ਖੇ ਖਾਣੇ ਕਹਿੰਦੇ ਤੇਰੀ ਪਾਰਟੀ ਚ ਲੈਣ ਗਿਆਊਗਾ ਤੇਰੀ ਕਿਹੜੀ ਪਾਰਟੀ ਆ ਤੂੰ ਕਿਹੜੀ ਪਾਰਟੀ ਦੀ ਗੱਲ ਕਰਦਾ ਤੇਰੀ ਪਾਰਟੀ ਪੂੜੀ ਕੋਈ ਨਹੀਂ ਰਹੀ ਤੁਹਾਡੀ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਆ ਗੁਰੂ ਘਰੇ ਕਿਰਪਾ 17 ਤਰੀਕ ਨੂੰ ਉਹ ਵੀ ਬੰਦ ਹੋਈ ਨਹੀਂ ਉਹ ਕਹਿੰਦਾ ਫਿਰਦਾ ਇੱਕ ਫੋਨ ਚੱਕ ਲੈਂਦਾ ਆਪਣਾ ਕਹਿੰਦਾ ਰੋਜ਼ ਮੇਰੇ ਨਾਲ ਸੁਖਵੀਰ ਬਾਦਲ ਗੱਲ ਕਰਦਾ ਹੂੰ ਕੀ ਕਹਿੰਦਾ ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ ਜਿਹੜਾ ਆਪ ਵਾਲਾ ਕਹਿ ਰਿਹਾ ਐਮਐਲਏ ਆਪਣਾ ਹਲਕਾ ਚਾਰਜ ਹੈ ਕਿ ਮੈਂ ਆ ਜਾਣਾ ਵਾਪਸ ਆਪ ਜਾਣਾ ਵਾਪਸ ਦਾ ਮਤਲਬ ਕੀ ਹੈ ਉਹਨੂੰ ਪਤਾ ਹੈ ਕਾਲੀ ਦਲ ਦੀ ਸਰਕਾਰ ਆ ਰਹੀ ਹੈ ਇਹ ਤਾਂ ਮੰਨ ਲਿਆ ਨਾ ਕਾਲੀ ਦਲ ਦੀ ਸਰਕਾਰ ਆ ਰਹੀ ਹੈ ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ ਦੇਖੋ ਐਜੇ ਲੋਕ ਹੀ ਆ ਜਿਹੜੇ ਕਾਲੀ ਦਲ ਨੂੰ ਬਦਨਾਮ ਕਰਦੇ ਆ ਇਹਨਾਂ ਨੇ ਆ ਜਿਹੜੇ ਆਏ ਕਿੱਥੋਂ ਸੀ ਸਕੂਟਰ ਤੇ ਆਏ ਸੀ ਤੇ ਐਡੀਆਂ ਗਲੀਆਂ ਕੋਠੀਆਂ ਬਣਾ ਗਏ ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਥੋੜਾ ਚੈੱਕ ਕਰ ਲੈ ਗੋ ਆ ਜਿਹੜੀ ਜਿਆਦਾ ਪਾਵਰ ਦਿੱਤੀ ਹੈ ਨਾ ਮੈਂ ਤਾਂ ਅੱਜ ਕਹਿ ਦਿੰਦਾ ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ ਪੂਰੀ ਜ਼ਿੰਦਗੀ ਨਹੀਂ ਜਿੰਨਾ ਤੱਕ ਮੈਂ ਪ੍ਰਦਾਨਾ ਮੈਂ ਤੁਹਾਨੂੰ ਇਹ ਨੂੰ ਵੰਡ ਦਿੰਦਾ ਕਾਲੀ ਗੱਲ ਚ ਮੈਂ ਤਾਂ ਕੋਈ ਗਨੀਵ ਜੀ ਨੂੰ ਗੱਲ ਕਰਿਆ ਸੀ ਬੱਠਾ ਹੁਣੇ ਕੁਰਸੀ ਤੇ ਮੈਂ ਕਿਹਾ ਮਜੀਠੀਆ ਸਾਹਿਬ ਨੂੰ ਕਹਿ ਦਿਓ ਕਿ ਤੇ ਆਏ ਨਾ ਪਿਗਲ ਪੁਗਲ ਜਾਣ ਕੋਈ ਬੋਡੇ ਗੱਡੀ ਹੱਥ ਫੜ ਲੇ ਇਹ ਇਹ ਜੇ ਬੰਦੇ ਨੂੰ ਪਾਰਟੀ ਚ ਨਹੀਂ ਆਉਣਾ ਚਾਹੀਦਾ ਮੈਂ ਤੈਨੂੰ ਅੱਜ ਦੱਸਾਂ ਆਈ ਏ ਲੋਕ ਹੈ ਜਿਨ੍ਹਾਂ ਨੇ ਪਾਰਟੀ ਦਾ ਨਾਂ ਖਰਾਬ ਕੀਤਾ ਹੁਣ ਤੀਜੀ ਗੱਲ ਆ ਜਿਹੜੇ ਸੋੜਦੇ ਆ ਆ ਤਲਵੀਰ ਹੋਦਾ ਕਿ ਮੇਰੇ ਨਾਲ ਪੁਲਸ ਹੈ ਉਹ ਅਮਰੀਕਾ ਗਈ ਜਿਪਸੀ ਲਾ ਲਈ ਪਿੱਛੇ ਜਿਪਸੀ ਲਾ ਲਈ ਤਲਵੀਰ ਸਿਆ ਸਾਲ ਬਾਅਦ ਆਈ ਜਿਪਸੀ ਵਾਲੇ ਤੂੰ ਨਾਂ ਨੋਟ ਕਰ ਲਈ ਆਈ ਤੈਨੂੰ ਘਰੋਂ ਚੱਕ ਕੇ ਲਿਓਂਗੇ ਮੈਂ ਤੈਨੂੰ ਫੋਟੋ ਦਿਖਾਉਂਗਾ ਤੂੰ ਫੋਟੋ ਖਿੱਚ ਲਿਓ ਆਈ ਜਿਪਸੀ ਵਾਲੇ ਦੇ ਆਈ ਪੁਲਸ ਨਾਲ ਦੀ ਇੱਕ ਇੱਥੇ ਆ ਡੀਐਸਪੀ ਹੈਗਾ ਬਾਹਰ ਹੀ ਖੜਾ ਸੀ ਮੇਰੇ ਉੱਤੇ ਮੈਨੂੰ ਸਲੂਟ ਮਰੀ ਜਾਂਦਾ ਸੀ ਧਰਮਿੰਦਰ ਕਲਿਆਣ ਹੈ ਕੋਈ ਐਨੀ ਹੱਥ ਟੱਕੀ ਆ ਉਹ ਸੋਚਦਾ ਕਿ ਮਾਨੂੰ ਦੱਸਣਾ ਚਾਹਣਾ ਹੈ ਆ ਤਰੰਤ ਨਾਲ ਇਹ ਐਸਐਸਪੀ ਕਿੱਥੇ ਹੈ ਪੰਗਿਲੰਦੀ ਸੀ ਕਾਲੀ ਥੱਲੇ ਹੈ ਸਸਪੈਂਡ ਹੋਈ ਬੈਠੀ ਹੈ ਆ ਜਿਹੜੀ ਅੱਜ ਪਟਿਆਲਿਆ ਪਟਿਆਲੇ ਵਾਲਾ ਐਸਐਸਪੀ ਕਿਉਂ ਛੁੱਟੀ ਭੇਜਣਾ ਪਿਆ ਛੁੱਟੀ ਲੈ ਗਿਆ ਕਿਉਂਕਿ ਉਹ ਉਹਨੂੰ ਉਹਦੇ ਤੇ ਹੋਣਾ ਪਰਚਾ ਤੇ ਹੋਊਗਾ ਅੰਦਰ ਮੈਂ ਡੀਐਸਪੀ ਸਾਹਿਬ ਨੂੰ ਕਹਿਣਾ ਚਾਹਣਾ ਡੀਐਸਪੀ ਸਾਹਿਬ ਕੋਈ ਕਾਨੂੰਨ ਤੋੜੋਗੇ ਕਾਨੂੰਨ ਦੇ ਖਿਲਾਫ ਤੋੜੋਗੇ ਤਾਂ ਸਜ਼ਾ ਤੁਹਾਨੂੰ ਵੀ ਇਹ ਪਰਚਾ ਥੋੜੇ ਤੇ ਵੀ ਹੋ ਸਕਦਾ ਐ ਨਹੀਂ ਕਿ ਵੀ ਵਰਦੀ ਪਾਈ ਹੈ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਇਹ ਕਾਨੂੰਨ ਆਮ ਇਨਸਾਨ ਵਾਸਤੇ ਤੇ ਮਲਾਜ਼ਮ ਵਾਸਤੇ ਕੋਈ ਹੈ ਮੈਂ ਕਹਿਣਾ ਚਾਹਣਾ ਜਿੰਨੇ ਪੁਲਿਸ ਆਫਸਰ ਇਹਨਾਂ ਨੇ ਕਹਿਨ ਤੇ ਕਾਨੂੰਨ ਤੋੜੀ ਜਾਂਦੇ ਸਾਰਾ ਨੋਟ ਹੋਈ ਜਾਂਦੇ ਸਾਰੇ ਤੇ ਸਾਡੇ ਕੋਲੇ ਇੱਕ ਇੱਕ ਪ੍ਰੂਫ ਹੈ ਸਭ ਤੋਂ ਪਹਿਲੇ ਇਹਨਾਂ ਦੇ ਐਕਸ਼ਨ ਹੋਊਗਾ ਕਿਉਂਕਿ ਇਹਨਾਂ ਨੇ ਜੋ ਕੰਮ ਸੀ ਜੋ ਡਿਊਟੀ ਸੀ ਕਾਨੂੰਨ ਨੂੰ ਬਚਾਉਣ ਦੀ ਡਿਊਟੀ ਸੀ ਉਹਨਾਂ ਨੇ ਡਿਊਟੀ ਬਚਾਉਣ ਦੀ ਬਜਾਏ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਤੇ ਮੈਂ ਕਹਣਾ ਜੇ ਤੁਸੀਂ ਸੋਚਦਿਆਂ ਤੁਹਾਨੂੰ ਕੁਝ ਨਹੀਂ ਹੋਣਾ ਫਿਰ ਚਾਹ ਲਾ ਲਿਓ ਜਿੰਨਾ ਤੁਸੀਂ ਚਲਾਣਾ ਹੁਣ ਲਾ ਲਿਓ ਫਿਰ ਉਹਦੇ ਬਾਅਦ ਅਸੀਂ ਵੀ ਲਾਵਾਂਗੇ ਚਾਹ